ਇਹ ਤਸਵੀਰਾਂ jalandhar ਦੇ ਸੰਜੇ ਗਾਂਧੀ ਨਗਰ ਦੀਆਂ ਦੇਖ ਸਕਦੇ ਹੋ। ਗੰਦੇ ਪਾਣੀ ਸਮੱਸਿਆ ਕਾਰਨ ਮੁਹੱਲਾ ਨਿਵਾਸੀ ਪਰੇਸ਼ਾਨ ਹਨ, ਜਿਸ ਦੇ ਕਾਰਨ ਮੁਹੱਲਾ saipur ਨਿਵਾਸੀਆਂ ਨੂੰ ਨਾਲ ਲੈ ਕੇ ਨਗਰ ਨਿਗਮ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਇੱਕ ਮਹੀਨੇ ਤੋਂ ਘਰਾਂ ਵਿੱਚ ਪੀਣ ਵਾਲਾ ਪਾਣੀ ਵੀ ਬਹੁਤ ਗੰਦਾ ਆ ਰਿਹਾ, ਜਿਸ ਦੇ ਕਾਰਨ ਬਿਮਾਰੀਆਂ ਫੈਲਣ ਦਾ ਖਦਸ਼ਾ ਹੈ। ਵਾਰ-ਵਾਰ ਸ਼ਿਕਾਇਤ ਦੇਣ ਤੇ ਕੋਈ ਵੀ ਹੱਲ ਨਹੀਂ ਹੋਇਆ। Bureau report, Sarabjit Singh, Doaba Times, Jalandhar.
Corporation ਮੁਰਦਾਬਾਦ। ਕਾਰਪੋਰੇਸ਼ਨ ਮੁਰਦਾਬਾਦ। ਸਾਨੂੰ ਭਾਜੀ ਮਹੀਨਾ ਹੋ ਗਿਆ ਗੰਦਾ ਪਾਣੀ ਆਉਣ ਡਿਆ, ਠੀਕ ਆ, ਮਹੀਨੇ ਤੋਂ ਮਹੀਨਾ ਹੋ ਗਿਆ ਪੂਰਾ। ਮਹੀਨੇ ਦੇ ਅੰਦਰ ਉਹਨਾਂ ਨੂੰ ਚਾਰ ਪੰਜ ਵਾਰ ਕੰਪਲੇਂਟਾਂ ਕਰ ਚੁੱਕੇ, ਦੋ ਵਾਰ ਆਪਾਂ ਇਹਦੀਆਂ ਪਾਣੀ ਦੀਆਂ ਉਹ ਵੀ ਬਣਾ ਕੇ ਭੇਜੀਆਂ, ਵੀਡੀਓ ਵੀ ਭੇਜੀਆਂ, ਪਲੱਸ ਬੋਤਲਾਂ ਵੀ ਭੇਜੀਆਂ। ਮਹੀਨਾ ਹੋ ਗਿਆ, ਪਾਣੀ ਇੰਨਾ ਗੰਦਾ ਆਉਣ ਡਿਆ, ਜੇ ਕਿਸੇ ਵੇਲੇ ਆਉਂਦਾ ਹੀ ਨਹੀਂ ਹੈਗਾ ਪਾਣੀ। ਲੋਕੀ ਤਰਸਦੇ ਪਾਣੀ ਨੂੰ, ਬਾਰ-ਬਾਰ ਇੱਧਰ ਉੱਧਰ ਨੱਠਦੇ ਆ ਪਾਣੀ ਲੈਣ ਲਈ। ਇੰਨਾ ਹੀ ਪਰੇਸ਼ਾਨ ਹੋਏ, ਕਾਰਪੋਰੇਸ਼ਨ ਦਫ਼ਤਰ ਜਾ ਕੇ ਵੀ ਇਹੀ ਕਿਹਾ ਉਹਨਾਂ ਨੂੰ ਕਿ ਭਾਜੀ ਸਾਡੀ ਕੰਪਲੇਂਟ ਦਾ ਹੱਲ ਕਰੋ, ਪਾਣੀ ਦਾ ਹੱਲ ਕਰੋ, ਇੰਨਾ ਗੰਦਾ ਪਾਣੀ ਆਉਣ ਡਿਆ। ਇਹਨਾਂ ਨੇ ਕੋਈ ਹੱਲ ਨਹੀਂ ਕੀਤਾ ਹੈਗਾ। ਕਹਿੰਦੇ ਭਾਈ ਜਾਂਦੇ ਬਾ, ਕੋਈ ਨਹੀਂ, ਕੋਈ ਕਰਦੇ ਆ, ਆਉਂਦੇ ਆ, ਕਰਦੇ ਆ, ਆਹੀ ਗੱਲ ਕਹਿੰਦੇ ਆ ਭਾਜੀ। ਗਟਰਾਂ ਦਾ ਜਿਹੜਾ ਸਾਰਾ ਓਵਰਫਲੋ ਚੱਲਣ ਡਿਆ, ਨਾ ਗੰਦਗੀ ਇਹਦੀ ਕੱਢਦੇ, ਇੰਨਾ ਗੰਦਾ, ਉਹੀ ਗੰਦਾ ਪਾਣੀ ਆ, ਪਾਣੀ ਪੀਣ ਵਾਲੇ ਚੁੰਨਾ ਇਹਨਾਂ ਕੀ, ਅਸੀਂ ਨਹਾਈਏ, ਕੀ ਕਰੀਏ ਅਸੀਂ ਇਹਨਾਂ, ਦੱਸੋ। ਕਿ ਅੱਜ ਹੀ ਸਾਡਾ ਮਸਲਾ ਹੱਲ ਇਹਨਾਂ ਕੋਲ ਹੋਣਾ ਚਾਹੀਦਾ, ਨਹੀਂ ਤਾਂ ਅਸੀਂ ਉੱਥੇ ਜਾ ਕੇ ਨਾਰੇ ਲਾਵਾਂਗੇ, ਉੱਥੇ ਧਰਨੇ ਲਾ ਦੇਣੇ ਆ ਫਿਰ। ਅਸੀਂ ਵੋਟ ਕੋਈ ਕਿਸੇ ਨੂੰ ਨਹੀਂ ਪਾਉਣੀ, ਨਾ ਹੀ ਸਾਲਾ ਕੋਈ ਲਾਗੇ ਲੱਗਣ ਦੇਣਾ ਫਿਰ ਬਾਅਦ ਚ। ਰਵੀ ਸੈਣੀ ਨੂੰ ਵੀ ਕਿਹਾ ਭਾਜੀ, ਰਵੀ ਸੈਣੀ ਨੂੰ ਵੀ ਕਿਹਾ, ਕੋਈ ਨਹੀਂ ਕਰਦੇ ਆ। ਤੇ ਇੱਕ ਆਪਣਾ ਉੱਥੇ ਦੋ ਵਾਰ ਕਹਿੰਦਾ ਮੈਂ ਐਮਐਲਏ ਨੂੰ ਭੇਜਦਾ। ਮੈਂ ਕਿਹਾ ਭਾਜੀ ਦੋ ਵਾਰ ਵੀਡੀਓ ਬਣਾ ਕੇ ਤੁਹਾਡੀ ਪਹਿਲਾਂ, ਮੈਂ ਕਿਹਾ ਅਸੀਂ ਭੇਜ ਤਾਂ ਦਿੱਤੀ ਹੈ ਪਾਣੀ ਦੀ, ਹੁਣ ਕਿੰਨੀ ਕੁ ਵਾਰ ਕਹੀਏ ਤੁਹਾਨੂੰ? ਇਹ ਥੋੜੀ ਆ ਹੁਣ ਬਾਰ-ਬਾਰ ਥੋੜੀ ਤੁਰਨਾ, ਕੰਮਾਂ ਕਾਰ ਵਾਲੇ ਹੈਗੇ ਆ। ਰਾਤੀ ਮੈਂ 10:30 ਵਜੇ ਆਇਆ, ਮੈਂ ਪਾਣੀ ਦੇਖਣ ਡਿਆ, ਪਾਣੀ ਨਾ ਪੀਣ ਨੂੰ ਨਾ ਸਾਲਾ ਨਹਾਉਣ ਨੂੰ, ਇੰਨਾ ਪਰੇਸ਼ਾਨ ਹੋਇਆ ਕਹਿਣ ਦੀ ਕੋਈ ਗੱਲ ਨਹੀਂ ਯਾਰ। ਆ ਨਿੱਕੇ ਨਿੱਕੇ ਬੱਚੇ, ਅਸੀਂ ਕੀ ਕਰਾਂਗੇ ਯਾਰ, ਇਹਨਾਂ ਬਿਮਾਰ ਹੋਏ ਪਏ ਆ, ਸਾਡੇ ਘਰ ਦੀ ਫੈਮਲੀਆਂ ਸਾਰੀਆਂ ਬਿਮਾਰ ਹੋਈਆਂ ਪਈਆਂ।